ਨਵਾਂ ਸ਼ਹਿਰ ਦੇ ਪਿੰਡ ਮਹਿੰਦੀਪੁਰ ਵਿੱਚ ਰਹਿਣ ਵਾਲੇ ਤੀਰਥ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤਰ ਸੀ, ਜਿਸ ਦੀ ਕਿ ਅਮਰੀਕਾ ਵਿੱਚ ਰਹੱਸਮਈ ਸਥਿਤੀ ਵਿੱਚ ਮੌਤ ਹੋ ਗਈ। ਮੌਤ ਦੀ ਖਬਰ ਸੁਣਨ ਤੋਂ ਬਾਅਦ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ। ਬਾਰ੍ਹਵੀਂ ਦੀ ਪੜ੍ਹਾਈ ਪੂਰੀ ਕਰਕੇ ਡੇਢ ਸਾਲ ਪਹਿਲਾਂ ਹੀ ਤੀਰਥ ਆਪਣਾ ਭਵਿੱਖ ਬਣਾਉਣ ਦੇ ਲਈ ਅਮਰੀਕਾ ਗਿਆ ਸੀ ਤੇ ਹਲੇ ਉੱਥੇ ਉਹ ਕੱਚਾ ਹੀ ਸੀ। ਉੱਥੇ ਜ਼ਿੰਦਗੀ ਦੇ ਅਖੀਰੀ ਸਾਹ ਲੈਣ ਤੋਂ ਇੱਕ ਦਿਨ ਪਹਿਲਾਂ ਆਪਣੇ ਬਜ਼ੁਰਗ ਮਾਤਾ-ਪਿਤਾ ਦੇ ਨਾਲ ਉਸਨੇ ਗੱਲਬਾਤ ਵੀ ਕੀਤੀ ਸੀ ਤੇ ਕਾਫੀ ਖੁਸ਼ ਵੀ ਸੀ। ਤੀਰਥ ਦੀ ਮੌਤ ਕਿਸ ਤਰ੍ਹਾਂ ਹੋਈ, ਹਾਲੇ ਇਸ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ। ਮ੍ਰਿਤਕ ਦੇ ਮਾਪਿਆਂ ਦਾ ਬੁਢਾਪੇ ਦਾ ਸਹਾਰਾ ਖਤਮ ਹੋ ਗਿਆ। ਉੱਥੇ ਹੀ ਪੁੱਤ ਦੀ ਮੌਤ ਦੀ ਖਬਰ ਦੇ ਨਾਲ ਪੂਰਾ ਪਰਿਵਾਰ ਸਦਮੇ ਵਿੱਚ ਹੈ।
ਕੀ ਹੈ?
ਸਰਜੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮਹਿੰਦੀਪੁਰ।
ਹਾਂ, ਕੀ ਹੋਇਆ ਆਪਣੇ ਮੁੰਡੇ ਨਾਲ, ਕੀ ਹੋਇਆ?
ਪਤਾ ਨਹੀਂ ਜੀ, ਇੱਦਾਂ ਦਾ ਪਤਾ ਨਹੀਂ ਕੀ ਹੋਇਆ।
ਬਾਹਰ ਡੈਥ ਹੋ ਗਈ।
ਕੀ ਨਾਮ ਹੈ ਉਹਦਾ?
ਤੀਰਥ ਸਿੰਘ।
ਕਿੱਥੇ, ਮੁੰਡੇ ਦਾ ਨਾਮ ਕੀ ਹੈ?
ਤੀਰਥ ਸਿੰਘ।
ਤੀਰਥ ਸਿੰਘ।
ਤੀਰਥ ਸਿੰਘ। ਕਿੱਥੇ ਗਿਆ ਸੀ ਉਹ?
ਅਮਰੀਕਾ।
ਕਦੋਂ ਗਿਆ ਸੀ?
ਇੱਕ ਡੇਢ ਸਾਲ ਹੋ ਗਿਆ।
ਪੜ੍ਹਾਈ ਤੌਰ 'ਤੇ ਗਿਆ ਸੀ?
ਨਹੀਂ ਜੀ, ਕੰਮ ਕਰਨ।
ਪਤਾ ਲੱਗਿਆ ਕਿੰਨਾ ਕੋਈ ਘਟਨਾ ਘਟੀ, ਮੌਤ ਹੋਈ ਉਹਨਾਂ ਦੀ?
ਨਹੀਂ ਨਹੀਂ ਜੀ, ਨਹੀਂ।
ਕੁਝ ਪਤਾ ਲੱਗਿਆ ਨਹੀਂ? ਸਰਕਾਰ ਸੇ ਕੀ ਮੰਗ ਕਰਦੇ ਹੋ ਬੋਡੀ ਲਾਣੇ ਵਾਸਤੇ?
ਹਾਂਜੀ, ਬੋਡੀ ਲੈਣ ਲਵਾ।
ਲੈ ਕੇ ਆਉਣੀ ਆ।
ਲਾਉਣੀ ਹੈ।
ਹਾਂਜੀ।
ਕੱਲਾ ਕੱਲਾ ਮੁੰਡਾ ਸੀ ਕਿ ਹੋਰ ਵੀ ਕੋਈ ਆਪਣੇ ਕੋਲ?
ਇਕੱਲਾ ਹੀ ਹੈ ਜੀ।
ਕੱਲਾ ਹੀ ਮੁੰਡਾ ਸੀ।
ਹਾਂਜੀ।
ਮੁੰਡਾ ਵਿਆਹਿਆ ਤੇਰਾ?
ਨਹੀਂ ਜੀ, ਉਨੱਤੀ ਸਾਲਾਂ ਦਾ।
ਉਨੱਤੀ ਸਾਲ ਉਮਰ ਸੀ।
ਉਧਰ ਕਾਹਦਾ ਕੰਮ ਕਰਦਾ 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 ਸੀ?
ਪਹਿਲਾਂ ਇੱਦਾਂ ਟੁੱਟਵਾਂ ਜਿਹੜਾ ਆ ਗਿਆ।
ਹੁਣ ਗੱਡੀ।
ਹੁਣ ਲਾਇਸੈਂਸ ਬਣਾਇਆ ਜੀ ਗੱਡੀ ਦਾ, ਅਪਲਾਈ ਕੀਤਾ ਸੀ।
ਹਾਂਜੀ, ਅੱਛਾ, ਹੁਣ ਗੱਡੀ ਚਲਾਉਣ ਵਾਸਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੇਰਾ ਨਾਂ ਕਿੰਦਾ ਟੜਵਾੜ ਆ ਅਤੇ ਇਹ ਤੀਰਥ ਸਿੰਘ ਜਿਹੜਾ ਮੇਰਾ ਦੋਸਤ ਹੈ, ਇਹਨਾਂ ਦੇ ਜਿਹੜੇ ਤਾਇਆ ਜੀ ਦੇ ਲੜਕੇ ਦੋ ਕੈਨੇਡਾ 'ਚ ਆ, ਪਿੰਦੀ ਅਤੇ ਉਹ ਵੀ ਮੇਰਾ ਭਰਾ ਆ, ਉਹ ਉਹਦਾ ਮੇਰਾ ਫਰੈਂਡ ਸੀ। ਉਹਦੇ ਕਰਕੇ ਫਿਰ ਇਹਨਾਂ ਦੇ ਨਾਲ ਜ਼ਿਆਦਾ ਮੇਰਾ ਪਿਆਰ ਬਣ ਗਿਆ। ਪਰਿਵਾਰ ਦੇ ਵਿੱਚ ਅਕਸਰ ਹੀ ਆਪਾਂ ਆਉਂਦੇ ਜਾਂਦੇ ਸੀਗੇ ਜੀ।
ਹੂੰ
ਤੀਰਥ ਸਿੰਘ ਸੀਗਾ ਅਤੇ ਉਨੱਤੀ ਸਾਲ ਉਹਦੀ ਉਮਰ ਸੀਗੀ।
ਹਾਂਜੀ।
ਇੱਕ ਸਾਲ ਕੋ ਪੰਜ ਮਹੀਨੇ ਹੋਏ ਸੀਗੇ ਅਜੇ, ਸਤਾਰਾਂ ਕੁ ਮਹੀਨੇ ਉਹਨੂੰ ਗਏ ਨੂੰ ਅਮਰੀਕਾ, ਅਤੇ ਬਹੁਤ ਵਧੀਆ ਸਹੀ ਸਲਾਮਤ ਉੱਥੇ ਪਹੁੰਚ ਗਿਆ।
ਅੱਛਾ। ਹੂੰ।
ਉੱਥੇ ਜਾ ਕੇ ਚਲੋ ਪਹਿਲਾਂ ਜਿਹੜਾ ਵੀ ਉਹ ਕੰਮ ਕਾਰ ਹੱਥ ਆਉਂਦਾ ਅਤੇ ਉਹਨੇ ਕੀਤਾ, ਅਤੇ ਮੇਰੇ ਨਾਲ ਵੀ ਗੱਲਬਾਤ ਹੋਈ ਵੀ ਭਾਅ ਜੀ ਕੰਮ ਕੁੰਮ ਸੈੱਟ ਨਹੀਂ ਹੈਗਾ, ਅਤੇ ਮੈਂ ਵੀ ਇੱਕ ਦੋ ਬੰਦਿਆਂ ਨਾਲ ਗੱਲ ਕਰਾਈ ਅਤੇ ਉੱਧਰੋਂ ਬੰਦੇ ਪੈਸੇ ਘੱਟ ਦਿੰਦੇ ਸੀ, ਫਿਰ ਹੋਰ ਪਾਸੇ ਇਹਨੂੰ ਚਲੋ ਪੈਸੇ ਵੱਧ ਮਿਲਣ ਲੱਗ ਗਏ, ਉ ਉੱਧਰ ਚਲਾ ਗਿਆ।
ਕੰਮ ਕੀ ਕਰਦਾ ਸੀ?
ਪਹਿਲਾਂ ਤਾਂ ਕੋਈ ਵੀ ਜੋ ਹੱਥ ਆਉਂਦਾ ਸੀਗਾ ਉਹ ਕਰਦਾ ਸੀਗਾ, ਅਤੇ ਹੁਣ ਵੈਸੇ ਉਹ ਲਾਇਸੈਂਸ ਉਹਨੇ ਅਪਲਾਈ ਕੀਤਾ ਸੀਗਾ ਅਤੇ ਬਣਾਉਂਦਾ ਸੀਗਾ, ਟਰਾਈਆਂ ਟਰੂਈਆਂ ਦੇ ਰਿਹਾ ਅਤੇ ਗੱਡੀ ਵੀ ਚਲਾ ਲੈਂਦਾ ਸੀਗਾ। ਹਾਂਜੀ। ਪਰਿਵਾਰ ਦੇ ਨਾਲ ਬਾਪੂ ਜੀ ਨਾਲ ਤਾਂ ਇੱਕ ਦਿਨ ਪਹਿਲਾਂ ਹੋਈ ਆ, ਮੇਰੇ ਨਾਲ ਪਿੰਦੀ ਭਾਜੀ ਅਤੇ ਤੀਰਥ ਦੇ ਨਾਲ ਇੱਕੋ ਹੀ ਦਿਨ ਗੱਲ ਹੋਈ ਸੀਗੀ, ਕੋਈ ਦਸ ਬਾਰਾਂ ਦਿਨ ਪਹਿਲਾਂ ਦੀ ਗੱਲ ਹੈ, ਬਾਰਾਂ ਤੇਰਾਂ ਦਿਨ ਪਹਿਲਾਂ ਹੋ ਗਿਆ, ਉਦੋਂ ਮੇਰੀ ਗੱਲ ਉਹਨਾਂ ਦੇ ਨਾਲ ਹੋਈ ਆ।
ਮੌਤ।
ਬਸ ਪਏ ਸੁੱਤਾ ਪਿਆ ਰਹਿ ਗਿਆ, ਕਹਿੰਦੇ ਵੀ ਕੋਈ ਖੂਨ ਦੀ ਉਲਟੀ ਆਈ ਆ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਡੈੱਥ ਹੋ ਗਈ ਆ।
ਬੋਡੀ ਲਾਣੇ ਵਾਸਤੇ ਕੀ ਕਰ ਰਹੇ ਹੋ ਤੁਸੀਂ?
ਬਸ ਉਹ ਚਾ ਆਪਣੇ ਜਿਹੜਾ ਪ੍ਰੈਸ ਜਦੋਂ ਦਾ ਚੱਲਦਾ ਪ੍ਰੋਸੈਸ ਹੈਗਾ ਜਿਹੜਾ, ਉਹ ਉਹਦੇ ਹਿਸਾਬ ਨਾਲ ਹੀ ਆ, ਅਤੇ ਉਹਨਾਂ ਨੇ ਛੇ ਵੀਕ ਦਾ ਜਿਹੜਾ ਟਾਈਮ ਦਿੱਤਾ ਆ।
ਪ੍ਰੋਸੈਸ ਚੱਲ ਰਿਹਾ।
ਅਤੇ ਹਾਂਜੀ, ਇਕੱਲਾ ਹੀ ਸੀਗਾ ਮੁੰਡਾ।
ਇੱਕ ਹੀ ਮੁੰਡਾ ਸੀਗਾ ਨਾ ਤੇ? ਇਕਲੌਤਾ ਮੁੰਡਾ ਹੀ।
ਹਾਂਜੀ ਹਾਂਜੀ, ਇੱਕੋ ਹੀ ਸੀ।